ਦੋਸਤੋ, ਏਸ਼ੀਆ ਦੀ ਸਭ ਤੋਂ ਵੱਡੀ ਜੇਲ੍ਹ ਤਿਹਾੜ ਜੇਲ੍ਹ, ਜਿਸ ਵਿੱਚ ਭਾਰਤ ਦੇ ਸਭ ਤੋਂ ਖੁੰਖਾਰ ਅਪਰਾਧੀਆਂ ਨੂੰ ਰੱਖਿਆ ਜਾਂਦਾ ਹੈ। ਤਿਹਾੜ ਜੇਲ੍ਹ ਵਿੱਚ ਇੱਕ ਤੋਂ ਵੱਧ ਇੱਕ ਖਤਰਨਾਕ ਕ੍ਰਿਮੀਨਲ ਬੰਦ ਰਹਿੰਦੇ ਹਨ। ਤਿਹਾੜ ਜੇਲ੍ਹ ਸੁਰੱਖਿਅਤ ਵੀ ਇੰਨੀ ਕਿ ਇੱਥੇ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਪਰ ਇਸੇ ਤਿਹਾੜ ਜੇਲ੍ਹ ਵਿੱਚ ਬੰਦ ਸੀ ਇੱਕ ਖੁੰਖਾਰ ਅਪਰਾਧੀ ਜਸਵਿੰਦਰ ਜੱਸਾ, ਜਿਸ ਤੇ ਸੈਂਕੜੇ ਕਤਲਾਂ ਦੇ ਮੁਕੱਦਮੇ ਦਰਜ ਸਨ। ਸੈਂਕੜੇ ਬੰਦੇ ਤਾਂ ਜੱਸੇ ਨੇ ਉਹ ਮਾਰ ਦਿੱਤੇ ਸਨ ਜਿਨ੍ਹਾਂ ਦਾ ਕੋਈ ਕੇਸ ਵੀ ਦਰਜ ਨਹੀਂ ਸੀ ਹੋਇਆ। ਜਸਵਿੰਦਰ ਜੱਸਾ, ਜਿਸ ਤੋਂ ਏਸ਼ੀਆ ਦੀ ਸਭ ਤੋਂ ਵੱਡੀ ਅਤੇ ਭਾਰਤ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਵਿੱਚ ਬੰਦ ਸਾਰੇ ਅਪਰਾਧੀ, ਜੇਲ੍ਹ ਵਿੱਚ ਨੌਕਰੀ ਕਰਦੇ ਸਾਰੇ ਪੁਲਿਸ ਮੁਲਾਜ਼ਮ ਥਰ-ਥਰ ਕੰਬਦੇ ਸਨ। ਜੱਸੇ ਦਾ ਜੇਲ੍ਹ ਵਿੱਚ ਖੌਫ ਇੰਨਾ ਕਿ ਤਿਹਾੜ ਜੇਲ੍ਹ ਵਿੱਚ ਦਸ ਬੈਰਕਾਂ ਸਿਰਫ ਜੱਸੇ ਨੂੰ ਹੀ ਖਾਲੀ ਕਰਕੇ ਦਿੱਤੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਸਿਰਫ ਉਸ ਦੇ ਹੀ ਗੁਰਗੇ ਰਹਿੰਦੇ ਸਨ। ਦੋ ਬੈਰਕਾਂ ਇਕੱਲੇ ਜੱਸੇ ਵਾਸਤੇ ਰਾਖਵੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਬੈਰਕ ਵਿੱਚ ਉਹ ਸੌਂਦਾ ਸੀ ਤੇ ਦੂਜੀ ਬੈਰਕ ਵਿੱਚ ਉਸਨੇ ਜੇਲ੍ਹ ਵਿੱਚ ਹੀ ਕਬੂਤਰ ਪਾਲੇ ਹੋਏ ਸਨ। ਕਹਿੰਦੇ ਹਨ ਕਿ ਕਬੂਤਰਬਾਜ਼ੀ ਦੇ ਸ਼ੌਂਕੀ ਜੱਸੇ ਨੇ ਇੱਕ ਬੈਰਕ ਕਬੂਤਰਾਂ ਵਾਸਤੇ ਹੀ ਖਾਲੀ ਕਰਵਾ ਕੇ ਰੱਖੀ ਸੀ। ਤੁਹਾਨੂੰ ਵੀ ਇਹ ਸੁਣ ਕੇ ਬੜਾ ਅਜੀਬ ਲੱਗਾ ਹੋਵੇਗਾ ਕਿ ਇੱਕ ਖੁੰਖਾਰ ਕਾਤਲ, ਜਿਸ ਨੇ ਪਤਾ ਨਹੀਂ ਕਿੰਨੇ ਕਤਲ ਕੀਤੇ, ਜੋ ਏਸ਼ੀਆ ਦੀ ਸਭ ਤੋਂ ਵੱਡੀ ਜੇਲ੍ਹ ਵਿੱਚ ਬੰਦ ਹੈ, ਤਿਹਾੜ ਜੇਲ੍ਹ, ਜਿਸ ਨੂੰ ਭਾਰਤ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਮੰਨਿਆ ਜਾਂਦਾ ਹੈ, ਉਸੇ ਜੇਲ੍ਹ ਵਿੱਚ ਇੱਕ ਕੈਦੀ ਕਬੂਤਰਬਾਜ਼ੀ ਦਾ ਸ਼ੌਕ ਪੂਰਾ ਕਰ ਰਿਹਾ ਸੀ। ਇਹ ਹਾਲਾਤ ਉਸ ਵਕਤ ਸਨ ਜਦੋਂ ਤਿਹਾੜ ਜੇਲ੍ਹ ਵਿੱਚ ਬਾਕੀ ਦੀਆਂ ਬੈਰਕਾਂ ਕੈਦੀਆਂ ਨਾਲ ਤੁੰਨ-ਤੁੰਨ ਕੇ ਭਰੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਕੈਦੀ ਸਿਰਫ ਬੈਠ ਕੇ ਹੀ ਸੌਂ ਸਕਦੇ ਸੀ। ਲੰਮੇ ਪੈਣ ਵਾਸਤੇ ਤਾਂ ਉਹਨਾਂ ਨੂੰ ਜਗ੍ਹਾ ਹੀ ਨਹੀਂ ਸੀ ਮਿਲਦੀ। ਜੇਲ੍ਹ ਦੇ ਕਿਸੇ ਵੀ ਵੱਡੇ ਅਧਿਕਾਰੀ ਵਿੱਚ ਵੀ ਇਹ ਹਿੰਮਤ ਨਹੀਂ ਸੀ ਹੁੰਦੀ ਕਿ ਉਹ ਜੱਸੇ ਨਾਲ ਗੱਲ ਵੀ ਕਰ ਸਕੇ। ਪਰ ਜਦੋਂ ਖੁੰਖਾਰ ਕਾਤਲ ਜੱਸਾ ਤਿਹਾੜ ਜੇਲ੍ਹ ਵਿੱਚ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਿਹਾ ਹੁੰਦਾ ਹੈ, ਤਾਂ ਉਦੋਂ ਹੀ ਅਚਾਨਕ ਜੇਲ੍ਹ ਦਾ ਸੁਪਰਡੈਂਟ ਆਈਪੀਐਸ ਲੇਡੀ ਕਿਰਨ ਬੇਦੀ ਨੂੰ ਬਣਾ ਦਿੱਤਾ ਜਾਂਦਾ ਹੈ। ਕਿਰਨ ਬੇਦੀ, ਜੋ ਕਿ ਪੂਰੇ ਦੇਸ਼ ਵਿੱਚ ਇੱਕ ਦਬੰਗ ਪੁਲਿਸ ਅਧਿਕਾਰੀ ਦੇ ਰੂਪ ਵਿੱਚ ਮਸ਼ਹੂਰ ਸੀ, ਜੋ ਆਪ ਡੰਡਾ ਫੜ ਕੇ ਅੱਗੇ ਲੱਗ ਕੇ ਸੜਕਾਂ ਉੱਤੇ ਨਿਕਲਦੀ ਸੀ। ਜਦੋਂ ਕਿਰਨ ਬੇਦੀ ਦਾ ਟਾਕਰਾ ਇਸ ਖੁੰਖਾਰ ਜੱਸੇ ਕਾਤਲ ਦੇ ਨਾਲ ਹੁੰਦਾ, ਤਾਂ ਉਸ ਤੋਂ ਬਾਅਦ ਜੋ ਕੁਝ ਹੋਇਆ ਉਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਅੱਜ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਖੁੰਖਾਰ ਕਾਤਲ ਜਸਵਿੰਦਰ ਜੱਸੇ ਦੇ ਜੇਲ੍ਹ ਵਿੱਚ ਬੇਖੌਫ ਚੱਲਦੇ ਰਾਜ ਦੀ ਅਤੇ ਉਸ ਦੇ ਕਿਰਨ ਬੇਦੀ ਦੇ ਨਾਲ ਹੋਏ ਟਾਕਰੇ ਦੀ। ਪਰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕੁਝ ਸਮਾਂ ਪਹਿਲਾਂ ਭਾਰਤ ਦੀਆਂ ਜੇਲ੍ਹਾਂ ਦੇ ਹਾਲਾਤ ਕੀ ਹੁੰਦੇ ਸਨ ਕਿ ਜੇਲ੍ਹਾਂ ਵਿੱਚ ਜੇਲ੍ਹ ਅਧਿਕਾਰੀ ਹਫ਼ਤਾ ਇਕੱਠਾ ਕਰਿਆ ਕਰਦੇ ਸਨ। ਇਹ ਹਫ਼ਤਾ ਕੈਦੀਆਂ ਤੋਂ ਖੁਦ ਤਾਂ ਮੰਗ ਨਹੀਂ ਸੀ ਸਕਦੇ, ਇਸ ਕਰਕੇ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਹੀ ਆਪਣੇ ਗੁਰਗੇ ਪਾਲੇ ਹੁੰਦੇ ਸਨ, ਜੋ ਸਾਰੇ ਕੈਦੀਆਂ ਨੂੰ ਡਰਾ ਧਮਕਾ ਕੇ ਉਹਨਾਂ ਕੋਲੋਂ ਪੈਸੇ ਉਗਰਾਉਂਦੇ ਤੇ ਫਿਰ ਜੇਲ੍ਹ ਅਧਿਕਾਰੀਆਂ ਨਾਲ ਹਿੱਸਾ ਸਾਂਝਾ ਕਰਿਆ ਕਰਦੇ ਸਨ। ਪੁਲਿਸ ਨੂੰ ਪਤਾ ਹੀ ਨਹੀਂ ਸੀ ਚੱਲਦਾ ਕਿ ਉਹਨਾਂ ਦੇ ਪਾਲੇ ਹੋਏ ਇਹ ਛੋਟੇ-ਛੋਟੇ ਗੁਰਗੇ ਇੱਕ ਦਿਨ ਫਿਰ ਜੇਲ੍ਹ ਉੱਤੇ ਹੀ ਰਾਜ ਕਰਨ ਲੱਗ ਪੈਂਦੇ ਸਨ।
ਇਹਨਾਂ ਵਿੱਚੋਂ ਹੀ ਇੱਕ ਸੀ ਖੂੰਖਾਰ ਕਾਤਲ ਜਸਵਿੰਦਰ ਜੱਸਾ। ਜਿੰਨਾ ਚਿਰ ਜਸਵਿੰਦਰ ਜੱਸਾ ਤਿਹਾੜ ਜੇਲ੍ਹ ਵਿੱਚ ਬੰਦ ਰਿਹਾ, ਓਨਾ ਚਿਰ ਪੂਰੀ ਜੇਲ੍ਹ ਹੀ ਉਹ ਆਪਣੀ ਬੈਰਕ ਵਿੱਚ ਬੈਠ ਕੇ ਚਲਾਉਂਦਾ ਹੁੰਦਾ ਸੀ। ਕਿਸੇ ਵਿੱਚ ਵੀ ਹਿੰਮਤ ਨਹੀਂ ਸੀ ਹੁੰਦੀ ਉਸ ਨੂੰ ਰੋਕਣ ਦੀ। ਜੇਲ੍ਹ ਵਿੱਚ ਜਦੋਂ ਵੀ ਕੋਈ ਨਵਾਂ ਕੈਦੀ ਜਾਂ ਫਿਰ ਹਵਾਲਾਤੀ ਆਉਂਦਾ ਤਾਂ ਪੁਲਿਸ ਅਧਿਕਾਰੀ ਉਸ ਨੂੰ ਜਾਣ ਬੁੱਝ ਕੇ ਜੱਸੇ ਦੀਆਂ ਬੈਰਕਾਂ ਵਿੱਚ ਭੇਜ ਦਿੰਦੇ। ਫਿਰ ਜੱਸਾ ਅਤੇ ਉਸ ਦੇ ਗੁਰਗੇ ਉਸ ਕੈਦੀ ਦਾ ਭਵਿੱਖ ਤੈਅ ਕਰਿਆ ਕਰਦੇ ਸਨ ਕਿ ਇਸ ਕੈਦੀ ਨਾਲ ਮਾਰਕੁੱਟ ਕਰਿਆ ਕਰਨੀ ਜਾਂ ਫਿਰ ਇਸ ਨੂੰ ਆਪਣੀ ਹਵਸ ਪੂਰੀ ਕਰਨ ਵਾਸਤੇ ਵਰਤਣਾ, ਜਾਂ ਫਿਰ ਕੋਈ ਹੋਰ ਬਹੁਤ ਅਮੀਰ ਕੈਦੀ ਜੇਲ੍ਹ ਵਿੱਚ ਆਉਂਦਾ ਤਾਂ ਉਸ ਨੂੰ ਪੈਸਿਆਂ ਬਦਲੇ ਐਸ਼ੋ ਆਰਾਮ ਦੀ ਜ਼ਿੰਦਗੀ ਦਿੱਤੀ ਜਾਂਦੀ ਸੀ। ਇਸ ਤਰ੍ਹਾਂ ਜੱਸਾ ਤਿਹਾੜ ਜੇਲ੍ਹ ਵਿੱਚ ਆਪਣਾ ਸਿਸਟਮ ਚਲਾਉਂਦਾ ਸੀ। ਕੈਦੀਆਂ ਦਾ ਕੀ ਕਰਨਾ, ਇਹ ਜ਼ਿੰਮੇਵਾਰੀ ਜੇਲ੍ਹ ਅਧਿਕਾਰੀਆਂ ਦੀ ਨਹੀਂ ਬਲਕਿ ਜਸਵਿੰਦਰ ਜੱਸੇ ਦੀ ਹੁੰਦੀ ਸੀ। ਇਹ ਸਾਰੀ ਕਹਾਣੀ ਤਿਹਾੜ ਜੇਲ੍ਹ ਦੇ ਸਾਬਕਾ ਸੁਪਰਡੈਂਟ ਸੁਨੀਲ ਗੁਪਤਾ ਨੇ ਆਪਣੀ ਕਿਤਾਬ ਬਲੈਕ ਵਾਰੰਟ ਵਿੱਚ ਲਿਖੀ ਹੋਈ ਹੈ। ਸੁਨੀਲ ਗੁਪਤਾ ਅੱਗੇ ਲਿਖਦਾ ਹੈ ਕਿ ਜਿਸ ਵਕਤ ਦਬੰਗ ਲੇਡੀ ਕਿਰਨ ਬੇਦੀ ਮੁੱਖ ਸੁਪਰਡੈਂਟ ਬਣ ਕੇ ਤਿਹਾੜ ਜੇਲ੍ਹ ਆਉਂਦੇ ਹਨ ਤਾਂ ਉਹਨਾਂ ਨੂੰ ਜਸਵਿੰਦਰ ਜੱਸੇ ਬਾਰੇ ਦੱਸਿਆ ਜਾਂਦਾ ਹੈ, ਤਾਂ ਕਿਰਨ ਬੇਦੀ ਸਾਰਿਆਂ ਨੂੰ ਹੁਕਮ ਕਰਦੀ ਹੈ ਕਿ ਜਸਵਿੰਦਰ ਜੱਸੇ ਦੀਆਂ ਬੈਰਕਾਂ ਬਦਲੀ ਕੀਤੀਆਂ ਜਾਣ, ਪਰ ਕੋਈ ਵੀ ਜੇਲ੍ਹ ਦਾ ਮੁਲਾਜ਼ਮ ਅਜਿਹਾ ਕਰਨ ਲਈ ਤਿਆਰ ਨਹੀਂ ਸੀ। ਇਸ ਕੰਮ ਵਾਸਤੇ ਕਿਰਨ ਬੇਦੀ ਵੱਲੋਂ ਫਿਰ ਸੁਨੀਲ ਗੁਪਤਾ ਦੀ ਡਿਊਟੀ ਲਗਾਈ ਜਾਂਦੀ ਹੈ। ਆਪਣੀ ਕਿਤਾਬ ਵਿੱਚ ਸੁਨੀਲ ਗੁਪਤਾ ਲਿਖਦੇ ਹਨ ਕਿ ਉਸ ਵਕਤ ਜੇਲ੍ਹ ਦੇ ਛੋਟੇ ਮੁਲਾਜ਼ਮ ਨੌਕਰੀਆਂ ਛੱਡਣ ਵਾਸਤੇ ਤਿਆਰ ਹੋ ਗਏ ਸਨ ਕਿ ਅਸੀਂ ਆਪਣੀ ਨੌਕਰੀ ਤਾਂ ਛੱਡ ਦੇਵਾਂਗੇ, ਪਰ ਜੱਸੇ ਦੀ ਬੈਰਕ ਬਦਲਣ ਦੀ ਹਿੰਮਤ ਸਾਡੇ ਵਿੱਚ ਨਹੀਂ, ਉਸਨੇ ਸਾਡੇ ਪਰਿਵਾਰ ਮਾਰ ਦੇਣੇ ਹੈ। ਸੁਨੀਲ ਗੁਪਤਾ ਲਿਖਦਾ ਹੈ ਕਿ ਜਦੋਂ ਕਿਸੇ ਵੀ ਜੇਲ੍ਹ ਦੇ ਵੱਡੇ ਅਧਿਕਾਰੀ ਨੇ ਜੱਸੇ ਦੀ ਬੈਰਕ ਵਿੱਚ ਜਾਣ ਦੀ ਹਿੰਮਤ ਨਾ ਕੀਤੀ ਤਾਂ ਅਖੀਰ ਫਿਰ ਉਹ ਆਪ ਚਾਰ ਪੰਜ ਪੁਲਿਸ ਮੁਲਾਜ਼ਮਾਂ ਨੂੰ ਜ਼ਬਰਦਸਤੀ ਆਪਣੇ ਨਾਲ ਲੈ ਕੇ ਜੱਸੇ ਦੀਆਂ ਬੈਰਕਾਂ ਵਿੱਚ ਪਹੁੰਚ ਜਾਂਦਾ ਹੈ ਤੇ ਸਾਹਮਣੇ ਦੇਖਦਾ ਹੈ ਕਿ ਜੱਸਾ ਤੇ ਉਸਦੇ ਗੁਰਗੇ ਉਸ ਨੂੰ ਕੁੱਟਣ ਵਾਸਤੇ ਬਿਲਕੁਲ ਤਿਆਰ ਖੜ੍ਹੇ ਸਨ। ਸੁਨੀਲ ਗੁਪਤਾ ਹੂਬਹੂ ਲਿਖਦਾ ਹੈ ਕਿ ਉਸ ਵਕਤ ਜੱਸੇ ਨੇ ਆਪਣੇ ਉੱਪਰ ਇੱਕ ਲੋਈ ਦੀ ਬੁੱਕਲ ਮਾਰੀ ਹੋਈ ਸੀ। ਮੈਂ ਉਸ ਨੂੰ ਥੋੜ੍ਹਾ ਸਮਝਾ ਬੁਝਾ ਕੇ ਕਿਹਾ ਕਿ ਜੱਸੇ, ਤੂੰ ਆਪਣੀ ਇਹ ਲੋਈ ਉਤਾਰ ਦੇ। ਜਦੋਂ ਜੱਸਾ ਲੋਈ ਉਤਾਰਦਾ ਤਾਂ ਉਸਦੇ ਹੱਥ ਵਿੱਚ ਇੱਕ ਚਾਰ ਫੁੱਟ ਦੀ ਲੰਮੀ ਕਿਰਪਾਨ ਫੜੀ ਹੋਈ ਸੀ। ਇੱਕ ਐਡਾ ਵੱਡਾ ਹਥਿਆਰ, ਉਹ ਵੀ ਭਾਰਤ ਦੀ ਸਭ ਤੋਂ ਸੁਰੱਖਿਅਤ ਤਿਹਾੜ ਜੇਲ੍ਹ ਦੇ ਅੰਦਰ। ਜੱਸਾ ਸੁਨੀਲ ਗੁਪਤਾ ਨੂੰ ਬੜੇ ਰੋਹਬ ਨਾਲ ਬੁਲਾਉਂਦਾ ਹੈ ਕਿ ਤੇਰੇ ਆਉਣ ਦਾ ਪਤਾ ਮੈਨੂੰ ਪਹਿਲਾਂ ਹੀ ਲੱਗ ਚੁੱਕਾ ਸੀ ਤੇ ਮੈਨੂੰ ਇਹ ਵੀ ਹੁਕਮ ਮਿਲ ਚੁੱਕੇ ਸਨ ਕਿ ਤੇਰਾ ਕਰਨਾ ਕੀ ਹੈ। ਦੋਸਤੋ, ਇਹ ਸੀ ਜੇਲ੍ਹਾਂ ਦੀ ਕਾਲੀ ਦੁਨੀਆ, ਜਿਸ ਤੋਂ ਅੱਜ ਵੀ ਭਾਰਤ ਦਾ ਆਮ ਨਾਗਰਿਕ ਬਿਲਕੁਲ ਅਣਜਾਣ ਬੈਠਾ ਹੈ। ਜੱਸਾ, ਜਿਸ ਨੇ ਸੈਂਕੜੇ ਕਤਲ ਪਹਿਲਾਂ ਕੀਤੇ ਸਨ, ਉਹ ਤਲਵਾਰ ਲੈ ਕੇ ਜੇਲ੍ਹ ਦੇ ਸਹਾਇਕ ਸੁਪਰਡੈਂਟ ਦਾ ਸਿਰ ਲਾਹੁਣ ਲਈ ਵੀ ਤਿਆਰ ਬੈਠਾ ਸੀ। ਸੁਨੀਲ ਗੁਪਤਾ ਆਪਣੀ ਕਿਤਾਬ ਵਿੱਚ ਲਿਖਦੇ ਕਿ ਮੈਂ ਤਲਵਾਰ ਦੇਖ ਕੇ ਬੜੇ ਪਿਆਰ ਦੇ ਨਾਲ ਬੋਲਦਾ ਕਿ ਜੱਸੇ, ਜੇ ਤੇਰੀ ਇਜਾਜ਼ਤ ਹੋਵੇ ਤਾਂ ਆਪਾਂ ਦੋ ਮਿੰਟ ਤੇਰੀ ਬੈਰਕ ਵਿੱਚ ਬੈਠ ਕੇ ਗੱਲਬਾਤ ਕਰ ਲਈਏ। ਸੁਨੀਲ ਗੁਪਤਾ ਨੇ ਇਹ ਗੱਲਾਂ ਬਿਨਾਂ ਕਿਸੇ ਝਿਜਕ ਤੋਂ ਸਾਫ਼ ਸਪਸ਼ਟ ਆਪਣੀ ਕਿਤਾਬ ਵਿੱਚ ਲਿਖੀਆਂ ਹਨ।
ਸੁਨੀਲ ਗੁਪਤਾ ਅਖੀਰ ਫਿਰ ਮਾਹੌਲ ਨੂੰ ਤਾਕ ਕੇ ਚੁੱਪਚਾਪ ਜੱਸੇ ਦੀ ਬੈਰਕ ਵਿੱਚੋਂ ਵਾਪਸ ਮੁੜ ਜਾਂਦਾ ਹੈ। ਪਰ ਜਦੋਂ ਇਸ ਘਟਨਾ ਬਾਰੇ ਕਿਰਨ ਬੇਦੀ ਨੂੰ ਪਤਾ ਚੱਲਦਾ ਤਾਂ ਉਹ ਗੁੱਸੇ ਦੇ ਨਾਲ ਭਰ ਜਾਂਦੀ ਹੈ। ਕਿਰਨ ਬੇਦੀ ਫਿਰ ਅਖੀਰ ਬਾਹਰੋਂ ਪੁਲਿਸ ਦੀ ਇੱਕ ਵੱਡੀ ਫੋਰਸ ਮੰਗਾਉਂਦੀ ਹੈ ਤੇ ਜਸਵਿੰਦਰ ਜੱਸੇ ਦੀਆਂ ਬੈਰਕਾਂ ਉੱਤੇ ਧਾਵਾ ਬੋਲ ਦਿੰਦੀ ਹੈ। ਫੋਰਸ ਵੱਲੋਂ ਪਹਿਲਾਂ ਜਸਵਿੰਦਰ ਜੱਸੇ ਦੀ ਉਸ ਦੀਆਂ ਬੈਰਕਾਂ ਵਿੱਚ ਕੁੱਟਮਾਰ ਕੀਤੀ ਜਾਂਦੀ ਤੇ ਫਿਰ ਉਸ ਨੂੰ ਧੂਹ ਕੇ ਸਾਰੀ ਜੇਲ੍ਹ ਦੇ ਸਾਹਮਣੇ ਲਿਆਇਆ ਜਾਂਦਾ ਹੈ ਤੇ ਸਭ ਦੇ ਸਾਹਮਣੇ ਹੀ ਉਸ ਨੂੰ ਕੁੱਟਿਆ ਜਾਂਦਾ ਤੇ ਅਖੀਰ ਫਿਰ ਉਸ ਨੂੰ ਇਕੱਲੇ ਨੂੰ ਇੱਕ ਛੋਟੀ ਜਿਹੀ ਬੈਰਕ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਜਿੱਥੇ ਉਸ ਕੋਲ ਕੋਈ ਵੀ ਆ ਜਾ ਨਹੀਂ ਸੀ ਸਕਦਾ ਤੇ ਨਾ ਹੀ ਉਸ ਨਾਲ ਕੋਈ ਗੱਲ ਕਰ ਸਕਦਾ ਸੀ। ਕਿਹਾ ਜਾਂਦਾ ਹੈ ਕਿ ਜਿੰਨਾ ਚਿਰ ਕਿਰਨ ਬੇਦੀ ਜੇਲ੍ਹ ਦੀ ਸੁਪਰਡੈਂਟ ਰਹੀ, ਓਨਾ ਚਿਰ ਜੱਸੇ ਨਾਲ ਕਿਸੇ ਨੂੰ ਵੀ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ। ਪਰ ਸੁਨੀਲ ਗੁਪਤਾ ਅੱਗੇ ਲਿਖਦੇ ਹਨ ਕਿ ਇਹ ਖਬਰ ਜਦੋਂ ਹੌਲੀ-ਹੌਲੀ ਬਾਹਰ ਆਉਂਦੀ ਹੈ ਤਾਂ ਛੇਤੀ ਹੀ ਕਿਰਨ ਬੇਦੀ ਦਾ ਉੱਥੋਂ ਟਰਾਂਸਫਰ ਵੀ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜੱਸੇ ਦੀ ਹਕੂਮਤ ਇਕੱਲੀ ਜੇਲ੍ਹ ਦੇ ਅੰਦਰ ਨਹੀਂ ਸੀ ਚੱਲਦੀ, ਬਾਹਰ ਵੀ ਉਸਦੇ ਬਹੁਤ ਸਾਰੇ ਗੁਰਗੇ ਸਨ ਜੋ ਹੋ ਸਕਦਾ ਹੈ ਕਿ ਸਰਕਾਰ ਵਿੱਚ ਬੈਠ ਕੇ ਉਸਦੇ ਲਈ ਕੰਮ ਕਰ ਰਹੇ ਹੋਣ। ਸੋ ਦੋਸਤੋ, ਇਹ ਸੀ ਕਹਾਣੀ ਭਾਰਤ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਵਿੱਚ ਰਾਜ ਕਰਦੇ ਇੱਕ ਖੂੰਖਾਰ ਕਾਤਲ ਜਸਵਿੰਦਰ ਜੱਸੇ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।